ਫਾਊਂਡੇਸ਼ਨ ਵੱਲੋਂ ਮਹਾਕਾਲ ਜੀ ਦੀ ਰਥ ਯਾਤਰਾ ਦਾ ਸਵਾਗਤ ਕੀਤਾ ਗਿਆ ਹੈ, ਜੋ ਕਿ ਹਰ ਸਾਲ ਰਥ ਯਾਤਰਾ ਦਾ ਸਵਾਗਤ ਇਦਾਂ ਹੀ ਸਾਡੇ ਵੱਲੋਂ ਫੁੱਲਾਂ ਦੀ ਸੇਜ ਵਿਛਾ ਕੇ ਕੀਤਾ ਜਾਂਦਾ ਹੈ। ਤੇ ਸਾਡੇ ਫਾਊਂਡੇਸ਼ਨ ਵੱਲੋਂ ਜਨਮ ਅਸ਼ਟਮੀ, ਸ਼ਿਵਰਾਤਰੀ, ਨਗਰ ਕੀਰਤਨ, ਗੁਰਪੁਰਬ ਕੋਈ ਵੀ ਹੋਵੇ, ਵੱਡੇ ਪੱਧਰ ਤੇ ਲੰਗਰ ਲਗਾਏ ਜਾਂਦੇ ਆ, ਵੱਡੇ ਪੱਧਰ ਤੇ ਮਨਾਇਆ ਜਾਂਦਾ। ਸਾਡੀ ਫਾਊਂਡੇਸ਼ਨ ਨੂੰ ਹਰ ਇੱਕ ਧਰਮ ਧਾਰਮਿਕ ਕਾਰਿਆ ਕੀਤਾ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਸਾਰੇ ਨਸ਼ੇ 'ਚ, ਸਾਰਿਆਂ ਨੂੰ ਨਸ਼ੇ ਵੱਲੋਂ ਛੱਡ ਕੇ ਤੇ ਸਾਰੇ ਆਪਣੇ ਮਤਲਬ ਕਿ ਹਰ ਇੱਕ ਧਾਰਮਿਕ ਕੰਮ 'ਚ ਧਿਆਨ ਲਗਾਓ ਤੇ ਧਾਰਮਿਕ ਸਾਰਿਆਂ ਨੂੰ ਇਹੋ ਜਿਹੇ ਕਾਰਿਆ ਕਰਨੇ ਚਾਹੀਦੇ ਆ।
ਤੁਹਾਡੀ ਅੱਗੇ ਤੋਂ ਵੀ ਸੇਵਾ ਚੱਲਦੀ ਰਹੂਗੀ?
ਹਾਂਜੀ, ਇਹ ਸਾਡੀ ਸੇਵਾ ਇੱਦਾਂ ਹੀ ਚੱਲਦੀ ਰਹਿੰਦੀ ਹੈ ਜੀ, ਅੱਗੇ ਤੱਕ ਵੀ ਚੱਲੇਗੀ। ਜਿੰਨੀ ਚਿਰ ਬਾਬਾ ਜੀ ਕਰਾਉਣਗੇ, ਉਨੀ ਚਿਰ ਚੱਲੇਗੀ ਜੀ। ਹਾਂਜੀ, ਜ਼ਰੂਰ ਜੀ, ਹਰ ਸਾਲ ਕੀਤਾ ਜਾਂਦਾ ਜੀ। ਇਹਨਾਂ ਵੱਲੋਂ ਸਾਡੀ ਫਾਊਂਡੇਸ਼ਨ ਨੂੰ ਸਨਮਾਨ, ਕੋਈ ਵੀ ਯਾਤਰਾ ਹੋਵੇ, ਹਰ ਵੱਲੋਂ ਸਾਨੂੰ ਸਨਮਾਨ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ
ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਤੇ ਚੋੜਾ ਬਾਜ਼ਾਰ ਐਸੋਸੀਏਸ਼ਨ ਵੱਲੋਂ ਮਹਾਕਾਲ ਦੀ ਯਾਤਰਾ ਦਾ ਸਵਾਗਤ ਫੁੱਲਾਂ ਦੀ ਸੇਜ ਵਿਛਾ ਕੇ ਕੀਤਾ ਗਿਆ ਤੇ ਨਾਲ ਫੁੱਲਾਂ ਦੀ ਵਰਖਾ ਕੀਤੀ ਗਈ ਆ। ਇੱਥੇ ਕੋਈ ਵੀ ਤਿਉਹਾਰ ਹੋਵੇ, ਭਾਵੇਂ ਗੁਰਪੁਰਬ ਹੋਵੇ, ਜਨਮ ਅਸ਼ਟਮੀ ਹੋਵੇ, ਸ਼ਿਵਰਾਤਰੀ ਹੋਵੇ ਜਾਂ ਮਹਾਕਾਲ ਦੀ ਯਾਤਰਾ ਹੋਵੇ ਜਾਂ ਜਗਨਨਾਥ ਦੀ ਯਾਤਰਾ ਹੋਵੇ, ਇਦਾਂ ਹੀ ਤੇ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਫੁੱਲਾਂ ਦੀ ਸੇਜ ਵਿਛਾ ਕੇ ਤੇ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਜਾਂਦਾ ਤੇ ਵੱਡੇ ਪੱਧਰ ਤੇ ਲੰਗਰ ਲਗਾਇਆ ਜਾਂਦਾ। ਹਰੇਕ ਸੰਗਰਾਂਦ ਨੂੰ ਫ੍ਰੀ ਬੱਸ ਸੇਵਾ ਦਰਬਾਰ ਸਾਹਿਬ ਭੇਜੀ ਜਾਂਦੀ ਹੈ, ਜਿਹਦਾ ਕੋਈ ਪੈਸਾ ਨਹੀਂ ਲਿਆ ਜਾਂਦਾ। ਉਹ ਬੱਸ ਘੰਟਾ ਘਰ ਤੋਂ ਚਲਾਈ ਜਾਂਦੀ ਹੈ।
ਤੇ ਸਰ, ਸੇਵਾ ਕਰਕੇ ਕਿਵੇਂ ਲੱਗ ਰਿਹਾ ਅੱਜ ਹਰ ਵਾਰ ਤੁਸੀਂ ਜਿਹੜੀ ਫੁੱਲਾਂ ਦੀ
ਸੇਵਾ ਫੁੱਲਾਂ ਦੀ ਵਰਖਾ ਅਲੱਗ ਤਰ੍ਹਾਂ ਦੀ ਹੁੰਦੀ ਹੈ ਹਰ ਵਾਰੀ।
ਅਸੀਂ ਸਾਡੀ ਫਾਊਂਡੇਸ਼ਨ 'ਚ ਹਰੇਕ ਤਰ੍ਹਾਂ ਦੇ, ਹਰੇਕ ਧਰਮ ਦਾ ਬੰਦਾ, ਅਸੀਂ ਹਰੇਕ ਧਰਮ ਦਾ ਇਦਾਂ ਹੀ ਕੋਈ ਯਾਤਰਾ ਹੋਵੇ, ਫੁੱਲਾਂ ਦੀ ਸੇਜ ਵਿਛਾ ਕੇ ਕਰਦੇ ਹਾਂ ਤੇ ਫੁੱਲਾਂ ਦੀ ਵਰਖਾ ਕਰਦੇ ਹਾਂ, ਨਾਲ ਲੰਗਰ ਲਗਾਉਂਦੇ ਹਾਂ।